ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ?
ਨਾਮ ਝਰਮਨ ਸਿੰਘ, ਪਿੰਡ ਭਦੌੜ, ਕੋਠੇ ਖਿਆਣ ਸਿੰਘ ਵਾਲੀ।
ਠੀਕ ਹੈ ਜੀ। ਹਾਂਜੀ ਬਾਈ, ਪਹਿ- ਪਹਿਲੀ ਮੱਝ ਦੀ ਦੱਸੋ ਜਾਣਕਾਰੀ।
ਪਹਿਲੇ ਸੂਏ ਸੂਈ ਵੀ ਹੈ ਬਾਈ, ਦੂਜੇ ਦੀ ਗੱਭਣ ਆ।
ਹਾਂਜੀ।
ਛੇ ਕਿਲੋ ਦੁੱਧ ਆ, ਦੋਨੇ ਟਾਈਮ ਮਿਲ ਗਿਆ ਥਾਪੀ ਤੇ।
ਹਾਂਜੀ।
ਆ ਅਠਾਰਾਂ ਤਰੀਕ ਨੂੰ, ਅਠਾਰਾਂ ਮਾਰਚ ਨੂੰ ਛੇਵਾਂ ਮਹੀਨਾ ਲੱਗ ਜੂ ਇਹਨੂੰ।
ਠੀਕ ਹੈ ਜੀ।
ਹਾਂਜੀ।
ਆਹ ਮਾਰਚ ਨੂੰ ਛੇਵਾਂ ਮਹੀਨਾ ਲੱਗ।
ਅਠਾਰਾਂ ਮਾਰਚ ਨੂੰ ਛੇਵਾਂ ਮਹੀਨਾ ਲੱਗ ਜੂ।
ਠੀਕ ਹੈ ਜੀ। ਲੋ ਭਰਾ ਚੈੱਕ ਕਰ ਸਕਦੇ ਹੋ। ਰੇਟ ਭਰਾ ਦਾ ਜਾਇਜ਼ ਆ।
ਰੇਟ ਫੋਨ ਤੇ ਕਰਾਂਗੇ ਜੀ।
ਬਾਕੀ ਵੱਡੀ ਵੀਡੀਓ ਬਣਾਈ ਭਰਾ, ਉਹਦੇ ਤੋਰਾ ਤੋਰਾ ਦਿਖਾਇਆ ਵਾ। ਹਾਂਜੀ, ਦੂਜੀ ਦੀ ਦੱਸੋ ਜੀ ਜਾਣਕਾਰੀ, ਇਹਦੀ ਜਾਣਕਾਰੀ ਦਿਓ ਜੀ, ਕਿੰਨਾ ਟਾਈਮ ਰਹਿੰਦਾ, ਕੀ ਗੱਲਬਾਤ ਹੈ ਜੀ?
ਇਹ ਦੂਜਾ ਸੂਆ ਸੂੰਦੀ ਹੈ ਜੀ।
ਹਾਂਜੀ।
ਪਹਿਲੇ ਸੂਏ ਦਾ ਗਿਆਰਾਂ ਕਿਲੋ ਦੁੱਧ ਚੋਇਆ ਮਾਲਕਾਂ ਨੇ ਦੱਸਿਆ।
ਹਾਂਜੀ।
ਪਿੰਡੋਂ ਹੀ ਲੈਤੀ ਆ, ਆਪਣੇ ਦੋਨੇ ਝੋਟੀਆਂ ਭਦੌੜੋਂ ਹੀ ਲੈਤੀਆਂ। ਆਹ ਤਾਂ ਆਪਣੀ ਰਿਸ਼ਤੇਦਾਰੀ ਆ, ਉਹਨਾਂ ਤੋਂ ਲੈਤੀ ਆ।
ਠੀਕ ਹੈ ਜੀ।
ਇਹ ਵੀ ਭਦੌੜੋਂ ਲੈਤੀ ਆ।
ਹਾਂਜੀ।
ਤੇ ਐਤਕੀ ਦੇ ਦੂ ਤਾਂ ਦੁਬਾਰਾ ਮੰਨ ਕੇ ਲੈ ਲਿਆ, ਛੇ ਬਾਣਾ ਵੱਧ ਵੀ ਦੇ ਦੂ। ਪੂਰੀ ਠੰਡੀ ਸੀਲ ਆ।
ਤੇ ਰੇਟ ਭਰਾ?
ਰੇਟ ਫੋਨ ਤੇ ਹੋਊ ਇਹਦਾ।
ਹਾਂਜੀ।
ਇਹਦੇ ਆ ਹਫਤਾ ਰਹਿੰਦਾ ਜੀ।
ਠੀਕ ਹੈ। ਲੋ ਭਰਾ ਚੈੱਕ ਕਰ ਸਕਦੇ ਹੋ, ਪੂਛ ਚੱਕ ਲੈਂਦੀ ਨਾਲ ਦੀ ਨਾਲ, ਬਹੁਤ ਠੰਡੀ ਹੈ। ਲਓ ਜੀ, ਲਓ ਹੱਥ ਫੇਰ ਦੋ ਬਸ ਹੈ। ਲਓ ਜੀ, ਥਾਂ ਥੋਂ ਬਹੁਤ ਹਫਤਾ ਰਹਿੰਦਾ ਜੀ ਪੂਰਾ, ਪੂਰਾ ਹਫਤਾ ਰਹਿੰਦਾ ਭਰਾ ਇਹਦਾ।
ਪੂਰੀ ਠੰਡੀ ਸੀਲ ਆ ਬਈ, ਹਫਤਾ ਰਹਿੰਦਾ ਜੀ।
ਠੀਕ ਹੈ, ਸੂਣ ਦਾ ਰੇਟ ਬਾਈ ਜਾਇਜ਼ ਹੀ ਹੋਣਗੇ ਜਮਾ।
ਰੇਟ ਜਾਇਜ਼ ਹੋਣਗੇ ਬਾਈ, ਦੇਖ ਲਓ।
ਲਓ ਜੀ, ਜਿਵੇਂ ਮਰਜ਼ੀ ਹੱਥ ਫੇਰੀ ਚਲੋ, ਗਾਂ ਵਾਂਗੂ ਬਾਹਲੀ ਠੰਡੀ ਸੀਲ ਆ ਬਾਈ ਹਨਾ ਮੱਝ, ਦੇਖ ਸਕਦੇ ਹੋ ਭਰਾ।
ਧਾਰ ਧੂਰ ਦੀ ਪੋਲੀ ਆ ਪੂਰੀ, ਪੂਰੀ ਠੰਡੀ ਸੀਲ ਆ ਬਾਈ।
ਠੀਕ ਹੈ ਨੀ?
ਝੋਟੀ ਉਹ ਵੀ ਠੰਡੀ ਸੀਲ ਆ ਬਾਈ, ਦੂਜੀ ਵੀ ਤੋਕੜ ਗੱਭਣ ਵੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਉਹ ਵੀ ਠੰਡੀ ਸੀਲ ਆ ਬਾਈ ਕਹਿੰਦਾ।
ਹਾਂਜੀ,
ਲਓ ਜੀ, ਕੱਦ ਬੈੱਡ ਸੁੱਖ ਨਾਲ ਕਰਮ ਵਾਲਾ।
ਉਸ ਉੱਥੋਂ ਡਾਕਟਰ ਦਾ ਮਾੜਾ ਜਿਹਾ ਭੁਲੇਖਾ ਪੈਂਦਾ ਉਹਨੂੰ, ਜਗਦੀ ਆ, ਆਪਾਂ ਨੂੰ ਨਹੀਂ ਕੁਛ ਕਹਿੰਦੀ, ਜਿਵੇਂ ਮਰਜ਼ੀ ਹੱਥ ਫੇਰੀ ਚੱਲੋ।
ਠੀਕ ਹੈ ਜੀ, ਠੀਕ, ਠੀਕ ਹੈ ਜੀ, ਠੀਕ। ਤੋਕੜ ਗੱਭਣ ਤੇ।